ਉਹਨਾਂ ਤੇ SC/ST, ਉਹਨਾਂ ਤੇ 25 54 27 59 ਪਹਿਲਾਂ ਜਿਹੜੀ ਅਸਲਾ ਐਕਟ ਲੱਗਦੀ ਸੀਗੀ ਉਹਦੇ ਤਹਿਤ ਤੇ 307 ਗੋਲੀਆਂ ਚਲਾਉਣ ਦੇ ਤਹਿਤ ਜਿਹੜਾ ਪਰਚਾ, FIR ਦੀ ਕਾਪੀ ਲੈ ਕੇ ਆਏ ਆ ਹਰਵਿੰਦਰ ਤੇ ਜਿਹੜਾ ਗਮਦੂਰ ਤੇ 376 ਤੇ ਵਗੈਰਾ ਵਗੈਰਾ ਤੇ ਪਰਚਾ ਦਰਜ ਕਰਵਾ ਕੇ FIR ਦੀ ਕਾਪੀ ਅਸੀਂ ਮੌਕੇ ਤੇ ਮੌਜੂਦ ਉਹ ਜਿਹੜਾ ਅਧਿਕਾਰੀ ਆ ਉਹਦੇ ਤੋਂ ਲੈ ਕੇ ਆਏ ਆ। ਜਿਹੜਾ ਅਮੋਲਕ ਸਿੰਘ MLA ਇੱਥੋਂ ਦਾ, ਉਹ ਚਾਹੇ ਐਸਸੀ ਪਰਿਵਾਰ ਚੋਂ ਆ, ਪਰ ਉਹਨੂੰ ਜਿਹੜੀ ਉਹ ਕਹਿ ਸਕਦੇ ਆ ਕਿ ਲੀਡਰੀ ਚੜ੍ਹ ਗਈ, MLA ਬਣ ਕੇ ਉਹ ਆਪਦੀ ਔਕਾਤ ਚੋਂ ਬਾਹਰ ਹੋਇਆ ਫਿਰਦਾ। ਜਿਨ੍ਹਾਂ ਤੇ ਪਰਚਾ ਦਿੱਤਾ ਆਪਦੇ ਹੱਥੀਂ ਉਹ ਪਰਚਾ ਰੱਦ ਤੁਹਾਡੇ ਸਾਹਮਣੇ ਹੋਊਗਾ ਤੇ ਕੱਲ੍ਹ ਤੱਕ ਹੱਦ ਪਰਸੋਂ ਤੱਕ ਸਾਰੇ ਬੰਦੇ ਜੇਲ੍ਹ ਚੋਂ ਬਾਹਰ ਹੋਣਗੇ। ਅਮੋਲਕ ਸਿੰਘ ਉਹਨਾਂ ਨੂੰ ਵੀ ਕੋਈ ਭੁਲੇਖਾ ਨਹੀਂ ਰੱਖਣਾ ਚਾਹੀਦਾ, ਫਰੀਦਕੋਟ ਦੇ ਪੁਲਿਸ ਅਫੀਸ਼ੀਅਲਸ ਨੂੰ ਵੀ ਭੁਲੇਖਾ ਨਹੀਂ ਰੱਖਣਾ ਚਾਹੀਦਾ ਤੇ ਗਮਦੂਰ ਨੂੰ ਤਾਂ ਜਮਾਂ ਹੀ ਨਹੀਂ ਰੱਖਣਾ ਚਾਹੀਦਾ ਕਿ ਕਿਤੇ ਮੇਰੇ ਕੋਲ ਚਾਰ ਪੈਸੇ ਆ, ਮੇਰੇ ਸ਼ੈਲਟਰ ਚੱਲਦੇ ਆ ਜਾਂ ਧਨਾਢ ਬੰਦਾ ਤੇ ਮੈਂ ਪਤਾ ਨਹੀਂ ਜੋ ਮਰਜ਼ੀ ਕਰ ਸਕਦਾ, ਅੱਧਾ ਪਿੰਡ ਪੁਲਿਸ ਤੋਂ ਕਟਵਾ ਸਕਦਾ। ਇਹ ਭੁਲੇਖਾ ਮੇਰੇ ਹਿਸਾਬ ਨਾਲ ਤੁਹਾਨੂੰ ਕੱਢ ਦੇਣਾ ਚਾਹੀਦਾ। ਨਹੀਂ, ਭੁਲੇਖੇ ਦਾ ਕੋਈ ਇਲਾਜ ਨਹੀਂ ਹੁੰਦਾ ਤੇ ਇਲਾਜ ਤਾਂ ਫਿਰ ਲੋਕ ਕਰਦੇ ਆ। ਮੈਨੂੰ ਲੱਗਦਾ ਇਹਨਾਂ ਦਾ ਇਲਾਜ ਢੰਗ ਨਾਲ ਹੋਊਗਾ। ਜਿਨ੍ਹਾਂ ਦੇ ਪੈਰ ਥੱਲੇ ਬਟੇਰਾ ਆਇਆ, ਤਾਕਤ ਦੀ ਦੁਰਵਰਤੋਂ ਕਰ ਰਹੇ ਆ। ਪਰ MLA ਸਾਹਿਬ, ਤੁਹਾਨੂੰ ਵੀ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਕਿ MLA ਤੁਹਾਡਾ ਸਾਲ ਦੋ ਸਾਲ ਹੀ ਆ, ਤੁਹਾਨੂੰ ਕਿਸੇ ਨੇ MC ਤੱਕ ਨਹੀਂ ਬਣਾਉਣਾ। ਫਿਰ ਤੁਹਾਨੂੰ ਪੁੱਛਾਂਗੇ ਕਿ ਕਿਵੇਂ ਧੱਕਾ ਕਰਵਾਈਦਾ ਲੋਕਾਂ ਨਾਲ।
ਕਿਸੇ ਵੀ political ਬੰਦੇ ਨੂੰ ਇੱਥੋਂ ਬੋਲਣ ਨਹੀਂ ਦਿੱਤਾ ਗਿਆ। ਸਰਬਜੀਤ ਖਾਲਸਾ ਆਏ ਜਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਆਏ, ਕਾਂਗਰਸ ਦੇ ਆਏ, ਕੀ ਕਾਰਨ ਆ? ਉਹ ਕਹਿੰਦੇ ਅਸੀਂ ਵੀ ਤਾਂ ਦਰਦ ਰੱਖਦੇ ਹਾਂ ਮਜ਼ਦੂਰਾਂ ਦਾ।
ਇਹ ਲੋਕ ਜਿਹੜੇ ਬਰਸਾਤੀ ਡੱਡੂ ਹੁੰਦੇ ਆ, ਜਦੋਂ ਇਲੈਕਸ਼ਨ ਟਾਈਮ ਹੁੰਦੇ ਆ ਉਦੋਂ ਕੰਨ ਕੱਢਦੇ ਆ, ਉਦੋਂ ਲੋਕਾਂ ਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਆ। ਜਦੋਂ ਇਹ ਇਲੈਕਸ਼ਨ ਜਿੱਤ ਜਾਂਦੇ ਆ ਹਵਾ ਨਹੀਂ ਵਿਖਾਉਂਦੇ।
ਭਗਵੰਤ ਮਾਨ ਸਰਕਾਰ ਜਾਂ ਉਹਨਾਂ ਦੇ ਜਿਹੜੇ ਕਹਿ ਰਹੇ ਸੀ ਕਿ ਸਾਡੇ 92 ਜਿਹੜੇ MLA ਹੁਣ 94 ਹੋਏ ਵੇ ਆ, ਇਹ ਲੋਕਾਂ ਦੀ ਗੱਲ ਕਰਨਗੇ, ਕੀ ਲੱਗਦਾ ਇਹ ਮਸਲੇ 'ਚ ਉਹਨਾਂ ਨੇ ਗੱਲ ਕੀਤੀ ਹੈ?
ਜਿਹੜੇ ਇਹ 92 ਜਾਂ ਹੁਣ 94 ਜਾਂ ਜਿੰਨੇ ਵੀ ਗਿਣਤੀ ਹੋ ਗਈ ਆ, ਇਹਨਾਂ ਬੰਦਿਆਂ ਦੀ ਤਾਂ ਵਿਚਾਰਿਆਂ ਦੀ ਕੋਈ ਸਰਕਾਰ 'ਚ ਪੁੱਛਗਿੱਛ ਨਹੀਂ ਹੈ। ਇਹਨਾਂ ਨੂੰ ਰਿਪੋਰਟ ਸਾਰੀ ਦਿੱਲੀ ਨੂੰ ਕਰਨੀ ਪੈਂਦੀ ਆ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਹੜੇ ਸਾਰੇ ਆਪਦੇ ਘਰ ਭਰਨ ਤੇ ਲੱਗੇ ਹੋਏ ਨੇ, ਉਹੀ ਕੰਮ ਜਿਹੜੇ 92 MLA ਉਹ ਕਰ ਰਹੇ ਆ। ਇਹਨਾਂ ਦਾ ਮੂੰਹ ਟੁੱਟ ਜੇ ਇਸ ਮਸਲੇ ਤੇ ਇਹਨਾਂ ਦਾ ਇੱਕ ਬਿਆਨ ਵੀ ਆਇਆ ਤਾਂ ਜੇ ਤੁਸੀਂ ਦਿਖਾ ਦਿਓ ਮੈਨੂੰ ਜੇ ਕੋਈ ਇਹਨਾਂ ਦਾ ਬਿਆਨ ਹੋਵੇ।
ਚੰਦਭਾਨ ਦੇ ਮਸਲੇ ਤੇ ਅੱਜ ਫਰੀਦਕੋਟ ਵਿਖੇ ਜਥੇਬੰਦੀਆਂ ਦਾ ਇੱਕ ਵੱਡਾ ਇਕੱਠ ਸੀ, ਜਿਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਨਾਲ ਕੱਲ੍ਹ ਲੰਮੀ ਚੱਲੀ ਮੀਟਿੰਗ ਤੋਂ ਬਾਅਦ ਅੱਜ ਫੈਸਲਾ ਦੱਸਿਆ ਜਾਣਾ ਸੀ ਕਿ ਕੀ ਹੋਇਆ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੰਗਾ ਸਿੰਘ ਆਜ਼ਾਦ ਨੇ ਨੌਜਵਾਨ ਭਾਰਤ ਸਭਾ ਤੋਂ। ਤੁਸੀਂ ਕਮੇਟੀ ਦੇ ਵਿੱਚੋਂ ਅੱਜ ਜਾ ਕੇ ਵੀ ਆਏ ਹੋ, ਤੁਸੀਂ ਕੱਲ੍ਹ ਵੀ ਰਾਤ ਤੁਸੀਂ ਜਿਹੜੇ ਤੁਹਾਡੇ ਸਾਥੀ ਇਹ ਮੀਟਿੰਗ ਦੇ ਵਿੱਚ ਸੀ, ਕੀ ਲੱਗਦਾ ਕੀ ਬਣਿਆ, ਕੀ ਮਸਲੇ ਦਾ ਹੱਲ ਹੋਇਆ? ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ ਉਹ ਮੰਗਾਂ ਤੇ ਕੋਈ ਸਹਿਮਤੀ ਬਣੀ?
ਮੰਗਾਂ ਤੇ ਲਗਭਗ ਮਨਿੰਦਰ ਜੀ ਸਹਿਮਤੀ ਬਣੀ ਆ। ਉਹਦੇ 'ਚ ਸਭ ਤੋਂ ਸਾਡੀ ਬੇਸਿਕ ਮੰਗ ਪਹਿਲੇ ਦਿਨੋਂ ਹੀ ਇਹ ਰਹੀ ਆ ਕਿ ਜਿਹੜੇ ਮਜ਼ਦੂਰਾਂ ਨੂੰ ਤੁਸੀਂ ਨਜਾਇਜ਼ ਕੁੱਟਿਆ, ਕੁੱਟ ਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਤੇ ਸੰਗੀਨ ਧਾਰਾਵਾਂ ਲਾਈਆਂ, ਉਹਨਾਂ ਧਾਰਾਵਾਂ ਨੂੰ ਅਸੀਂ ਬਿਲਕੁਲ ਰੱਦ ਕਰਵਾਉਣਾ, ਉਹ ਪਰਚਾ ਜਿਹੜਾ ਖਤਮ ਕਰਾਉਣਾ। ਉਹਦੇ ਤੇ ਅਸੀਂ ਇਹ ਗੱਲ ਰੱਖੀ ਆ ਕਿ ਅਸੀਂ ਬਿਨਾਂ ਸ਼ਰਤ ਸਾਡੇ ਸਾਥੀ ਰਿਹਾ ਕਰਾਉਣੇ ਆ, FIR ਨਹੀਂ ਰਹਿਣੀ ਚਾਹੀਦੀ। ਪਹਿਲੀ ਮੰਗ ਤਾਂ ਸਾਡੀ ਇਹ ਸੀਗੀ। ਦੂਜੀ ਸਾਡੀ ਮੰਗ ਇਹ ਸੀਗੀ ਕਿ ਜਿਹੜਾ ਜਿੱਥੋਂ ਮਸਲਾ ਬਣਿਆ, ਕਿਉਂਕਿ ਇੱਕ ਛੋਟਾ ਜਿਹਾ ਮਸਲਾ ਜਿਹਨੂੰ ਹੱਲ ਕਰਿਆ ਜਾ ਸਕਦਾ ਸੀ, ਜਿਹਨੂੰ ਪਿੰਡ ਦੇ ਲੋਕ ਬਹਿ ਕੇ ਹੱਲ ਕਰ ਸਕਦੇ ਸੀ, ਜਿਹਨੂੰ MLA ਨੇ ਹਵਾ ਦਿੱਤੀ, ਜਿਹਨੂੰ ਪ੍ਰਸ਼ਾਸਨ ਨੇ ਹਵਾ ਦਿੱਤੀ, ਨਲਾਇਕੀ SHO Rajesh Kumar ਦੀ ਰਹੀ ਆ ਜਾਂ ਅਮੋਲਕ ਸਿੰਘ ਉਹਨਾਂ ਦੀ ਰਹੀ ਆ, ਜਿਨ੍ਹਾਂ ਨੇ ਐਡੇ ਛੋਟੇ ਮਸਲੇ ਨੂੰ ਬਹੁਤ ਵੱਡਾ ਬਣਾ ਕੇ ਤੇ ਐਡਾ ਵੱਡਾ ਵਿਵਾਦ ਪਿੰਡ ਦੇ ਵਿੱਚ ਬਣਾਇਆ। ਉਸ ਮਸਲੇ ਨੂੰ ਪਿੰਡ ਦੇ ਲੋਕਾਂ ਦੇ ਹਿਸਾਬ ਦੇ ਨਾਲ ਹੱਲ ਆ ਜਿਹੜਾ ਉਹ ਕੀਤਾ ਜਾਵੇ, ਇਹ ਮੰਗ ਸੀ। ਤੀਜੀ ਸਾਡੀ ਮੰਗ ਸੀ ਕਿ ਜਿਹੜਾ ਗਮਦੂਰ ਸਿੰਘ ਆ, ਹਰਵਿੰਦਰ ਸਿੰਘ ਜੇਜੀ ਆ ਤੇ ਨਛੱਤਰ ਸਿੰਘ ਵਗੈਰਾ ਵਗੈਰਾ ਜਿਹੜੇ ਵੀ ਬੰਦੇ ਆ, ਉਹਨਾਂ ਤੇ SC ST, ਉਹਨਾਂ ਤੇ 25 54 27 59 ਪਹਿਲਾਂ ਜਿਹੜੀ ਅਸਲਾ ਐਕਟ ਲੱਗਦੀ ਸੀਗੀ ਉਹਦੇ ਤਹਿਤ ਤੇ 307 ਗੋਲੀਆਂ ਚਲਾਉਣ ਦੇ ਤਹਿਤ ਜਿਹੜਾ ਪਰਚਾ ਉਹ ਦਰਜਾ ਹੋਣਾ ਚਾਹੀਦਾ। ਤੇ ਇੱਕ ਜਿਹੜੀ ਸਾਡੀ ਮੰਗ ਸੀਗੀ ਕਿ ਜਿਹੜੇ ਘਰਾਂ ਦਾ ਭੰਨ ਤੋੜ ਕੀਤੀ ਗਈ ਆ, ਸਮਾਨ ਭੰਨਿਆ ਗਿਆ ਜਾਂ ਜੋ ਵੀ ਨੁਕਸਾਨ ਹੋਇਆ, ਵਹੀਕਲ ਨੁਕਸਾਨੇ ਗਏ ਆ, ਉਹਦਾ ਜਿਹੜਾ ਮੁਆਵਜ਼ਾ ਸਰਕਾਰ ਆ ਉਹ ਦੇਵੇ। ਤੇ ਜਿਹੜੇ ਜ਼ਖਮੀ ਨੇ, ਜਿਹੜੇ ਸ਼ਰੇ ਲੱਗੇ ਹੋਏ ਆ, ਤਿੰਨ ਬੰਦੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਗੋਲੀਆਂ ਦੇ ਸ਼ਰੇ ਲੱਗੇ ਆ, ਉਹ ਜੇਲ੍ਹ ਭੇਜੇ ਹੋਏ ਆ, ਵੀ ਉਹਨਾਂ ਨੂੰ ਲਿਆ ਕੇ ਉਹਨਾਂ ਦਾ ਜਿਹੜਾ ਟਰੀਟਮੈਂਟ ਆ ਉਹ ਕਰਵਾਇਆ ਜਾਵੇ ਤੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਪਰਚਾ ਦਰਜਾ ਹੋਣਾ ਚਾਹੀਦਾ। ਅੱਜ ਪ੍ਰਸ਼ਾਸਨ ਨਾਲ ਵੈਸੇ ਤਾਂ ਉੱਥੇ ਐਲਾਨ ਕਰਨਗੇ ਅਫੀਸ਼ੀਅਲ, ਕਿਉਂਕਿ ਕਮੇਟੀ ਬਣੀ ਹੋਈ ਆ, ਉਹਦੇ ਸਪੋਕਸਮੈਨ ਨੇ, ਉਹ ਐਲਾਨ ਕਰਨਗੇ, ਪਰ ਮੈਂ ਸਾਰੀ ਗੱਲਬਾਤ ਦੇ ਵਿੱਚ ਰਿਹਾ ਤੇ ਜਿਹਦੇ 'ਚ ਇਹ ਫੈਸਲਾ ਹੋਇਆ ਕਿ ਇਹਨਾਂ ਮੰਗਾਂ ਤੇ ਜਾ ਕੇ ਪਹਿਲਾਂ ਜੇਲ੍ਹ ਦੇ ਵਿੱਚ ਮਿਲਿਆ ਜਾਵੇ, ਉਹਨਾਂ ਨੂੰ ਜੇਲ੍ਹ 'ਚ ਮਿਲੇ ਆ, ਫਿਰ ਪਰਿਵਾਰਾਂ ਨੂੰ ਮਿਲੇ ਆ, ਫਿਰ ਕੁਲਦੀਪ ਨੂੰ ਅਸੀਂ ਜਾ ਕੇ ਮਿਲ ਕੇ ਆਏ ਆ, ਕਿਉਂਕਿ ਉਹਦਾ ਰਿਮਾਂਡ ਪੁਲਿਸ ਨੇ ਲਿਆ ਹੋਇਆ ਸੀਗਾ। ਉਹਨਾਂ ਨੂੰ ਮਿਲ ਕੇ ਉਹਨਾਂ ਤੋਂ ਸਾਰਿਆਂ ਤੋਂ ਸਹਿਮਤੀ ਲੈ ਕੇ ਇਸ ਮਸਲੇ ਦੇ ਉੱਪਰ ਜਿਹੜੀ ਸਹਿਮਤੀ ਬਣਦੀ ਆ ਕਿ ਪਰਚਾ ਬਿਲਕੁਲ ਰੱਦ ਉਹ ਹੋ ਜਾਣਾ, FIR ਦਰਜ ਹੋਵੇ। ਉਹ ਅਸੀਂ FIR ਦੀ ਕਾਪੀ ਲੈ ਕੇ ਆਏ ਆ ਹਰਵਿੰਦਰ ਤੇ ਜਿਹੜਾ ਗਮਦੂਰ ਤੇ ਨਛੱਤਰ ਤੇ ਵਗੈਰਾ ਵਗੈਰਾ ਤੇ ਪਰਚਾ ਦਰਜ ਕਰਵਾ ਕੇ FIR ਦੀ ਕਾਪੀ ਅਸੀਂ ਮੌਕੇ ਤੇ ਮੌਜੂਦ ਉਹ ਜਿਹੜਾ ਅਧਿਕਾਰੀ ਆ ਉਹਦੇ ਤੋਂ ਲੈ ਕੇ ਆਏ ਆ। ਤੀਜੇ ਨੰਬਰ ਤੇ ਉਹਨਾਂ ਨੇ ਮੰਨਿਆ ਕਿ ਅਸੀਂ ਜਿੰਨੇ ਵੀ ਜ਼ਖਮੀ ਨੇ ਉਹਦਾ ਸਰਕਾਰੀ ਪੱਧਰ ਤੇ ਇਲਾਜ ਆ ਜਿਹੜਾ ਕਰਵਾਵਾਂਗੇ ਤੇ ਜਿੰਨਾ ਵੀ ਭੰਨ ਤੋੜ ਹੋਈ ਆ, ਜਿੰਨਾ ਵੀ ਨੁਕਸਾਨ ਕੀਤਾ ਪੁਲਿਸ ਨੇ ਕੀਤਾ ਜਾਂ ਕਿਸੇ ਨੇ ਵੀ ਕੀਤਾ ਹੋਵੇ, ਉਹਦਾ ਸਾਰੇ ਦਾ ਜਿਹੜਾ ਮੁਆਵਜ਼ਾ ਉਹ ਸਰਕਾਰੀ ਪੱਧਰ ਤੇ ਦਿੱਤਾ ਜਾਊਗਾ। ਅਸੀਂ ਇਹ ਸਮਝਦੇ ਹਾਂ ਕਿ ਇਹ ਲੋਕ ਰੋਹ ਦੀ ਬਹੁਤ ਵੱਡੀ ਜਿੱਤ ਆ, ਜਿਹਦੇ ਅੱਗੇ ਪ੍ਰਸ਼ਾਸਨ ਜਿਹਨੇ ਰੱਜ ਕੇ ਗੁੰਡਾਗਰਦੀ ਕੀਤੀ, ਜਿਹਨੇ ਵਹੀਕਲਾਂ ਦੀ ਭੰਨ ਤੋੜ ਕੀਤੀ, ਬੁੱਢਾ ਨਹੀਂ ਬਖਸ਼ਿਆ, ਬੱਚਾ ਨਹੀਂ ਬਖਸ਼ਿਆ, ਛੋਟੇ ਛੋਟੇ ਨਿਆਣੇ ਜਿਹੜੇ ਸਕੂਲ ਪੜ੍ਹਦੇ ਆ ਉਹਨਾਂ ਦੇ ਪਿਸ਼ਾਬ ਥਾਣੀ ਖੂਨ ਆਉਣ ਲਾਤਾ, ਇੰਨਾ ਕੁੱਟੇ ਬੰਦੇ, ਐ ਜਲਿਆਂ ਵਾਲਾ ਬਾਗ ਬਣਾਤਾ, ਸਾਰੇ ਪਿੰਡ ਨੂੰ ਹੀ ਕੁੱਟਤਾ, ਲਗਭਗ ਬਜ਼ੁਰਗਾਂ ਦੀਆਂ ਪਸਲੀਆਂ ਤੱਕ ਤੋੜਤੀਆਂ। ਵੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਤੇ ਪਰਚਾ ਦਿੱਤਾ ਆਪਦੇ ਹੱਥੀਂ ਉਹ ਪਰਚਾ ਰੱਦ ਤੁਹਾਡੇ ਸਾਹਮਣੇ ਹੋਊਗਾ ਤੇ ਕੱਲ ਤੱਕ ਹੱਦ ਪਰਸੋਂ ਤੱਕ ਸਾਰੇ ਬੰਦੇ ਜੇਲ੍ਹ ਚੋਂ ਬਾਹਰ ਹੋਣਗੇ। ਇਸ ਗੱਲ ਤੇ ਅਸੀਂ ਸਹਿਮਤੀ ਲਈ ਆ। ਬਾਕੀ ਅਫੀਸ਼ੀਅਲ ਐਲਾਨ ਸਾਡੀ ਸਟੇਜ ਤੋਂ ਹੋਣ ਜਾ ਰਿਹਾ। ਇਹ ਹੁਣ ਤੱਕ ਜਿਹੜੀ ਗੱਲਬਾਤ ਹੋਈ ਹੈ।
ਅੱਛਾ, ਕੀ ਲੱਗਦਾ ਮਤਲਬ ਉਹ ਜਿਹੜੇ ਬੰਦੇ ਆ ਜਿਨ੍ਹਾਂ ਨੇ ਇਹ ਸਭ ਕੁਝ ਕਰਵਾਇਆ, ਕਹਿੰਦੇ ਜਿਹੜੀਆਂ ਪਿੱਛੇ ਤਾਕਤਾਂ ਸੀ ਉਹ ਸਬਕ ਲੈਣਗੀਆਂ?
ਦੇਖੋ, ਸਬਕ ਲੋਕਾਂ ਨੂੰ ਜਿਹੜਾ ਪ੍ਰੈਕਟੀਕਲ 'ਚ ਮਿਲਣਾ ਹੁੰਦਾ। ਪਹਿਲਾਂ ਉਹਨਾਂ ਨੇ ਕਰਕੇ ਦੇਖਿਆ ਕਿ ਸਾਡੇ ਕੋਲ ਤਾਕਤ ਆ, ਸਾਡੇ ਕੋਲ MLA ਆ, ਸਾਡੇ ਕੋਲ ਪੁਲਿਸ ਅਫੀਸ਼ੀਅਲ ਆ, ਪਰ ਉਹ ਇੱਕ ਗੱਲ ਤੋਂ ਬੜੇ ਅਣਜਾਣ ਆ, ਪਤਾ ਨਹੀਂ ਅਣਜਾਣ ਆ ਜਾਂ ਅਣਜਾਣ ਬਣਦੇ ਸੀ ਕਿ ਦੁਨੀਆ ਤੇ ਲੋਕਾਂ ਤੋਂ ਵੱਡੀ ਕੋਈ ਤਾਕਤ ਨਹੀਂ। ਜੇ ਤਾਕਤਵਾਰੀ ਹੁੰਦਾ ਤੇ ਇਜ਼ਰਾਈਲ ਬਹੁਤ ਤਾਕਤਵਰ ਆ, ਜੇ ਤਾਕਤਵਰਾਂ ਚੋਂ ਗਿਣ ਲਓ ਤੇ ਅਮਰੀਕਾ ਬਹੁਤ ਤਾਕਤਵਰ ਆ, ਤੇ ਗਾਜ਼ਾ ਜਿਹੜਾ ਬਠਿੰਡੇ ਦੀ ਇੱਕ ਤਹਿਸੀਲ ਜਿੱਡਾ, ਜਿਹਨੂੰ ਕਹਿ ਸਕਦੇ ਆ ਗਾਜ਼ਾ ਪੱਟੀ, ਉੱਥੋਂ ਦੇ ਲੋਕ, ਉੱਥੋਂ ਦੇ ਹਮਾਸ ਦੇ ਲੜਾਕੇ ਲੜ ਕੇ ਅੱਜ ਗੋਡਿਆਂ ਪਰਨੇ ਉਹਨਾਂ ਨੇ ਇਜ਼ਰਾਈਲ ਨੂੰ ਕੀਤਾ, ਜੰਗਬੰਦੀ ਜਿਹੜੀ ਉਹਨਾਂ ਨੂੰ ਕਰਨੀ ਪਈ ਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਅਮੋਲਕ ਸਿੰਘ ਉਹਨਾਂ ਨੂੰ ਵੀ ਕੋਈ ਭੁਲੇਖਾ ਨਹੀਂ ਰੱਖਣਾ ਚਾਹੀਦਾ, ਫਰੀਦਕੋਟ ਦੇ ਪੁਲਿਸ ਅਫੀਸ਼ੀਅਲਸ ਨੂੰ ਵੀ ਭੁਲੇਖਾ ਨਹੀਂ ਰੱਖਣਾ ਚਾਹੀਦਾ ਤੇ ਗਮਦੂਰ ਨੂੰ ਤਾਂ ਜਮਾਂ ਹੀ ਨਹੀਂ ਰੱਖਣਾ ਚਾਹੀਦਾ ਕਿ ਕਿਤੇ ਮੇਰੇ ਕੋਲ ਚਾਰ ਪੈਸੇ ਆ, ਮੇਰੇ ਸ਼ੈਲਰ ਚੱਲਦੇ ਆ ਜਾਂ ਧਨਾਢ ਬੰਦਾ ਤੇ ਮੈਂ ਪਤਾ ਨਹੀਂ ਜੋ ਮਰਜ਼ੀ ਕਰ ਸਕਦਾ, ਅੱਧਾ ਪਿੰਡ ਪੁਲਿਸ ਤੋਂ ਕਟਵਾ ਸਕਦਾ। ਇਹ ਭੁਲੇਖਾ ਮੇਰੇ ਹਿਸਾਬ ਨਾਲ ਤੁਹਾਨੂੰ ਕੱਢ ਦੇਣਾ ਚਾਹੀਦਾ। ਨਹੀਂ, ਭੁਲੇਖੇ ਦਾ ਕੋਈ ਇਲਾਜ ਨਹੀਂ ਹੁੰਦਾ ਤੇ ਇਲਾਜ ਤਾਂ ਫਿਰ ਲੋਕ ਕਰਦੇ ਆ। ਮੈਨੂੰ ਲੱਗਦਾ ਇਹਨਾਂ ਦਾ ਇਲਾਜ ਢੰਗ ਨਾਲ ਹੋਊਗਾ।
ਕੀ ਲੱਗਦਾ, ਜਿਹੜੀਆਂ ਤੁਸੀਂ ਮੰਗਾਂ ਰੱਖੀਆਂ ਉਹ ਲਗਭਗ ਸਾਰੀਆਂ ਤੇ ਪ੍ਰਸ਼ਾਸਨ ਮੰਨਿਆ ਉਹਨਾਂ ਨੂੰ?
ਦੇਖੋ, ਪ੍ਰਸ਼ਾਸਨ ਤਾਂ ਇਸ ਮਾਮਲੇ ਤੇ ਬੈਕਫੁੱਟ ਤੇ ਗਿਆ। ਬੈਕਫੁੱਟ ਤੇ ਉਦੋਂ ਗਿਆ ਜਦੋਂ ਪੂਰੇ ਪੰਜਾਬ ਦੇ ਵਿੱਚੋਂ ਆਵਾਜ਼ ਬੁਲੰਦ ਹੋ ਗਈ, ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਸਾਡੇ ਤੋਂ ਆਹ ਆਹ ਗਲਤੀਆਂ ਹੋਈਆਂ, ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਸਾਡੀ ਗੁੰਡਾਗਰਦੀ ਆ ਜਿਹੜੀ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਨੰਗੀ ਚਿੱਟੀ ਰੂਪ ਚ ਆ ਗਈ ਆ। ਪਹਿਲਾਂ ਉਹ ਮੰਨਦੇ ਨਹੀਂ ਸੀ ਕਿ ਗੋਲੀਆਂ ਚਲਾਈਆਂ। ਪ੍ਰਗਿਆ ਜੈਨ ਜੀ ਉਹ ਬੋਲ ਰਹੇ ਆ ਕਿ ਕੋਈ ਗੋਲੀ ਨਹੀਂ ਚੱਲੀ। ਜਦੋਂ ਵੀਡੀਓ ਸਾਡੇ ਸਾਥੀ ਹਰਜਿੰਦਰ ਸਿੰਘ ਉਹਨੇ ਆਪਦੇ ਪੇਜ ਤੋਂ ਪਾ ਕੇ ਕਹਿੰਦਾ ਕਿ ਆਹ ਕੀ ਆ, ਤੁਹਾਡਾ ਬੰਦਾ ਥੱਲੋਂ ਕਹੀ ਜਾਂਦਾ ਵੀ ਸਿੱਧੀ ਮਾਰ। ਜਦੋਂ ਗੋਲੀਆਂ ਸਾਹਮਣੇ ਆ ਗਈਆਂ ਫਿਰ ਇਸ ਗੱਲ ਨੂੰ ਮੰਨਣਾ ਪਿਆ ਵੀ ਹਾਂ ਗੋਲੀ ਚੱਲੀ ਆ। ਫਿਰ ਕਹਿੰਦੇ ਸੀ ਇੱਕ ਜਣੇ ਨੇ ਚਲਾਈ ਆ। ਹੁਣ ਇਹ ਵੀ ਮੰਨ ਗਏ ਕਿ ਰਾਈਫਲ ਨਾਲ ਵੀ ਚੱਲੀ ਆ ਤੇ ਰਿਵਾਲਵਰ ਨਾਲ ਵੀ ਚੱਲੀ ਆ। ਸਾਰੀ ਗੱਲ ਉਹਨਾਂ ਨੂੰ ਮੰਨਣੀ ਪਈ ਆ। ਇਹ ਸਾਰੇ ਲੋਕ ਸੰਘਰਸ਼ ਦੀ ਬਦੌਲਤ ਆ ਜਿਹੜਾ ਹੋਇਆ।
ਜਿਹੜੀ ਭਗਵੰਤ ਮਾਨ ਸਰਕਾਰ ਜਾਂ ਉਹਨਾਂ ਦੇ ਜਿਹੜੇ ਕਹਿ ਰਹੇ ਸੀ ਕਿ ਸਾਡੇ 92 ਜਿਹੜੇ MLA ਹੁਣ 94 ਹੋਏ ਵੇ ਆ, ਇਹ ਲੋਕਾਂ ਦੀ ਗੱਲ ਕਰਨਗੇ, ਕੀ ਲੱਗਦਾ ਇਹ ਮਸਲੇ 'ਚ ਉਹਨਾਂ ਨੇ ਗੱਲ ਕੀਤੀ ਹੈ?
ਜਿਹੜੇ ਇਹ 92 ਜਾਂ ਹੁਣ 94 ਜਾਂ ਜਿੰਨੇ ਵੀ ਗਿਣਤੀ ਹੋ ਗਈ ਆ, ਇਹਨਾਂ ਬੰਦਿਆਂ ਦੀ ਤਾਂ ਵਿਚਾਰਿਆਂ ਦੀ ਕੋਈ ਸਰਕਾਰ 'ਚ ਪੁੱਛਗਿੱਛ ਨਹੀਂ ਹੈ। ਇਹਨਾਂ ਨੂੰ ਰਿਪੋਰਟ ਸਾਰੀ ਦਿੱਲੀ ਨੂੰ ਕਰਨੀ ਪੈਂਦੀ ਆ। ਇਹਨਾਂ ਨੇ ਕੋਈ ਫੈਸਲਾ ਕਰਨਾ ਹੋਵੇ, ਪਹਿਲਾਂ ਇਹਨਾਂ ਤੇ ਆਪਦੇ ਪ੍ਰਾਈਵੇਟ ਬੰਦੇ ਬਹਾਏ ਹੋਏ ਆ, ਉਹਨਾਂ ਨੇ ਸਕਸੈਣੇ ਵਰਗੇ, ਰਾਘਵ ਚੱਡੇ ਵਰਗੇ ਬਿਠਾਏ ਹੋਏ ਆ। ਇਹਨਾਂ ਦੇ ਪੱਲੇ ਕੱਖ ਨਹੀਂ। ਸਿਰਫ ਇਹਨਾਂ ਨੇ ਜਿਹੜਾ ਕਾਰੋਬਾਰ ਉਹ ਸੰਭਾਲਿਆ, ਜਿਹੜਾ ਮਾਈਨਿੰਗ ਦਾ ਚੱਲਦਾ ਸੀ ਪਹਿਲਾਂ, ਭੂ ਮਾਫੀਆ, ਰੇਤ ਮਾਫੀਆ, ਨਸ਼ਾ ਮਾਫੀਆ, ਉਹ ਕਿਤੇ ਅਕਾਲੀ ਚਲਾਉਂਦੇ ਰਹੇ, ਕਾਂਗਰਸੀ ਚਲਾਉਂਦੇ ਰਹੇ, ਹੁਣ ਗੇਮ ਇਹਨਾਂ ਦੇ ਹੱਥ ਆ ਗਈ। ਇਹ ਤਾਂ ਤਿਜੋਰੀਆਂ ਭਰਨ ਤੇ ਲੱਗੇ ਹੋਏ ਆ। ਜਿਹੜਾ ਅਮੋਲਕ ਸਿੰਘ MLA ਇੱਥੋਂ ਦਾ ਜੈਤੋ ਦਾ, ਉਹ ਚਾਹੇ ਐਸਸੀ ਪਰਿਵਾਰ ਚੋਂ ਆ, ਰਿਜ਼ਰਵ ਸੀਟ ਤੋਂ ਚੋਣ ਜਿੱਤਿਆ, ਪਰ ਉਹਨੂੰ ਜਿਹੜੀ ਉਹ ਕਹਿ ਸਕਦੇ ਆ ਕਿ ਲੀਡਰੀ ਚੜ੍ਹ ਗਈ, MLA ਬਣ ਕੇ ਉਹ ਆਪਦੀ ਔਕਾਤ ਚੋਂ ਬਾਹਰ ਹੋਇਆ ਫਿਰਦਾ।
ਜਿਹਦਾ ਜੀ ਕਰਦਾ ਉਹਨੂੰ ਕਟਵਾਉਣ ਦੀ ਗੱਲ ਕਰਦਾ। ਪਿਛਲੇ ਦਿਨੀ ਕਈ ਮਜ਼ਦੂਰ ਆਗੂ ਘਰਾਂ ਚੋਂ ਚੱਕ ਕੇ ਕਟਵਾਏ ਆ, ਹੁਣ ਸਾਰਾ ਪਿੰਡ ਕਟਵਾਤਾ। ਇਸ ਕਰਕੇ ਇਹ MLA ਆਪਦੇ ਤਾਕਤ ਦੀ ਜਿਹੜੀ ਉਹਨਾਂ ਨੂੰ ਜਿਨ੍ਹਾਂ ਦੇ ਪੈਰ ਥੱਲੇ ਬਟੇਰਾ ਆਇਆ, ਤਾਕਤ ਦੀ ਦੁਰਵਰਤੋਂ ਕਰ ਰਹੇ ਆ। ਪਰ MLA ਸਾਹਿਬ, ਤੁਹਾਨੂੰ ਵੀ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਕਿ MLA ਤੁਹਾਡਾ ਸਾਲ 2 ਸਾਲ ਹੀ ਆ, ਤੁਹਾਨੂੰ ਕਿਸੇ ਨੇ MC ਤੱਕ ਨਹੀਂ ਬਣਾਉਣਾ। ਫਿਰ ਤੁਹਾਨੂੰ ਪੁੱਛਾਂਗੇ ਕਿ ਕਿਵੇਂ ਧੱਕਾ ਕਰਵਾਈਦਾ ਲੋਕਾਂ ਨਾਲ। ਇਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ, ਕੋਈ ਆਮ ਲੋਕਾਂ ਦੀ ਸਰਕਾਰ ਨਹੀਂ, ਧਨਾਢਾਂ ਦੀ ਸਰਕਾਰ ਆ। ਇਹਨਾਂ ਨੇ ਸੇਵਾ ਵੀ ਧਨਾਢਾਂ ਦੀ ਕਰਨੀ ਆ। ਕੇਜਰੀਵਾਲ ਸਾਹਿਬ ਜਿਹੜੇ ਕਹਿੰਦੇ ਸੀ ਕਿ ਮੈਂ ਤਾਂ ਜਦੋਂ ਕਿਤੇ ਕਹਿੰਦਾ ਸੀ ਵੀ ਬੰਗਲਾ ਨਹੀਂ ਲਾਉਂਗਾ, ਤੇ ਜਦੋਂ ਹੁਣ ਚੋਣ ਹਾਰ ਗਏ ਆ ਤੇ ਲਾਈਵ ਤਸਵੀਰਾਂ ਤੁਹਾਡੇ ਕੋਲ ਵੀ ਆਈਆਂ ਹੋਣਗੀਆਂ, 8-8 ਕਰੋੜ ਦੇ ਬੰਗਲਿਆਂ 'ਚ ਰਹਿੰਦੇ ਰਹੇ ਆ। ਕੋਈ ਆਮ ਲੋਕਾਂ ਦੀ ਸਰਕਾਰ ਨਹੀਂ ਹੈ ਇਹ, ਜਿਹੜੇ ਸਾਰੇ ਆਪਦੇ ਘਰ ਭਰਨ ਤੇ ਲੱਗੇ ਹੋਏ ਨੇ। ਉਹੀ ਕੰਮ ਜਿਹੜੇ 92 MLA ਉਹ ਕਰ ਰਹੇ ਆ। ਇਹਨਾਂ ਦਾ ਮੂੰਹ ਟੁੱਟ ਜੇ ਇਸ ਮਸਲੇ ਤੇ ਇਹਨਾਂ ਦਾ ਇੱਕ ਬਿਆਨ ਵੀ ਆਇਆ ਤਾਂ ਜੇ ਤੁਸੀਂ ਦਿਖਾ ਦਿਓ ਮੈਨੂੰ ਜੇ ਕੋਈ ਇਹਨਾਂ ਦਾ ਬਿਆਨ ਹੋਵੇ। ਇੱਕ ਛੱਡੋ, ਕਿੰਨੇ SC MLA ਹੋਰ ਵੀ ਇਹਨਾਂ ਦੇ, ਇੱਕ ਵੀ ਬੰਦੇ ਦਾ ਇਸ ਮਸਲੇ ਤੇ ਬਿਆਨ ਆਇਆ ਹੋਵੇ ਤਾਂ ਤੁਸੀਂ ਦੱਸ ਦਿਓ ਜੀ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਕੁ ਸੁਹਿਰਦ ਪਾਰਟੀ ਆ, ਕਿੰਨੇ ਕੁ ਸੁਹਿਰਦ ਲੋਕ ਨੇ। ਇਹ ਸਿਰਫ ਲੋਕਾਂ ਦੀਆਂ ਵੋਟਾਂ ਲੈ ਕੇ ਉਹਦੇ ਤੇ ਰਾਜ ਕਰਨਾ ਚਾਹੁੰਦੇ, ਹੋਰ ਇਹਨਾਂ ਦੇ ਪੱਲੇ ਕੱਖ ਨਹੀਂ ਗਾ।
ਕਿਸੇ ਵੀ political ਬੰਦੇ ਨੂੰ ਇੱਥੋਂ ਬੋਲਣ ਨਹੀਂ ਦਿੱਤਾ ਗਿਆ। ਸਰਬਜੀਤ ਖਾਲਸਾ ਆਏ ਜਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਆਏ, ਕਾਂਗਰਸ ਦੇ ਆਏ, ਕੀ ਕਾਰਨ ਆ? ਉਹ ਕਹਿੰਦੇ ਅਸੀਂ ਵੀ ਤਾਂ ਦਰਦ ਰੱਖਦੇ ਹਾਂ ਮਜ਼ਦੂਰਾਂ ਦਾ।
ਦੇਖੋ, ਉਹਨਾਂ ਬਾਰੇ ਇੱਕ ਸਮਝ ਆ ਸਾਡੀ ਜਥੇਬੰਦੀਆਂ ਦੀ ਪੱਕੀ ਠੱਕੀ ਕਿ ਇਹ ਲੋਕ ਜਿਹੜੇ ਬਰਸਾਤੀ ਡੱਡੂ ਹੁੰਦੇ ਆ, ਜਦੋਂ ਇਲੈਕਸ਼ਨ ਟਾਈਮ ਹੁੰਦੇ ਆ ਉਦੋਂ ਕੰਨ ਕੱਢਦੇ ਆ, ਉਦੋਂ ਲੋਕਾਂ ਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਆ। ਜਦੋਂ ਇਹ ਇਲੈਕਸ਼ਨ ਜਿੱਤ ਜਾਂਦੇ ਆ ਹਵਾ ਨਹੀਂ ਵਿਖਾਉਂਦੇ। ਕੋਈ ਦਿੱਲੀ ਜਾ ਕੇ ਬਹਿ ਜਾਂਦਾ, ਕੋਈ ਚੰਡੀਗੜ੍ਹ ਜਾ ਕੇ ਬਹਿ ਜਾਂਦਾ। ਇਹਨਾਂ ਨੇ ਲੋਕਾਂ ਨਾਲ ਨਾ ਅੱਜ ਖੜਨਾ ਨਾ ਕੱਲ ਖੜਨਾ, ਸਗੋਂ ਇਹਨਾਂ ਨੇ ਲੋਕਾਂ ਤੇ ਦਬਾਅ ਪਾ ਕੇ ਰਾਜ ਕਰਨਾ ਹੁੰਦਾ। ਇਸ ਕਰਕੇ ਜਥੇਬੰਦੀਆਂ ਦੀ ਪੱਕੀ ਠੱਕੀ ਸਮਝ ਆ ਕਿ ਜਿੰਨੇ ਵੋਟ ਬਟੋਰੂ ਟੋਲੇ ਆ, ਜਿੰਨੇ ਇਹ ਲੋਕਾਂ ਦੀਆਂ ਵੋਟਾਂ ਲੈ ਕੇ ਉਹਨਾਂ ਨੂੰ ਵਰਤਣਾ ਚਾਹੁੰਦੇ ਆ, ਉਹ ਸਾਡੇ ਸੰਘਰਸ਼ਾਂ ਦਾ ਹਿੱਸਾ ਨਹੀਂ ਹੋਣਗੇ। ਇਸੇ ਪਾਲਿਸੀ ਦੇ ਤਹਿਤ ਜੋ ਜਬਰ ਵਿਰੋਧੀ ਐਕਸ਼ਨ ਕਮੇਟੀ ਚੰਦਭਾਨ ਬਣੀ ਹੋਈ ਆ, ਉਹਨੇ ਇਹ ਫੈਸਲਾ ਕਰਿਆ ਕਿ ਕੋਈ ਵੀ political ਬੰਦਾ ਹੋਵੇ ਜਿਹੜਾ ਸਿਰਫ ਚੋਣਾਂ ਇਕੱਠੀਆਂ ਕਰਨ ਲਈ ਇੱਥੇ ਹਾਂ ਦਾ ਨਾਰਾ ਮਾਰਨਾ ਚਾਹੁੰਦਾ, ਕਿਰਪਾ ਕਰਕੇ ਉਹ ਇੱਥੇ ਨਾ ਬੋਲੇ, ਅਸੀਂ ਉਹਨਾਂ ਨੂੰ ਬੋਲਣ ਨਹੀਂ ਦੇਵਾਂਗੇ। ਇਸ ਪਾਲਿਸੀ ਤਹਿਤ ਉਹਨਾਂ ਨੂੰ ਨਹੀਂ ਬੋਲਣ ਦਿੱਤਾ ਗਿਆ।
ਜਿੱਤ ਮੰਨਦੇ ਹੋ ਇਹਨੂੰ ਮਜ਼ਦੂਰਾਂ, ਕਿਸਾਨਾਂ ਦੀਆਂ, ਜਿਹੜੇ ਸੰਘਰਸ਼ੀਲ ਲੋਕ ਆ ਉਹਨਾਂ ਦੀ?
ਮੈਂ ਕਹਿਣਾ ਕਿ ਇਹ ਜਿੱਤ ਨਹੀਂ, ਇਹ ਬਹੁਤ ਵੱਡੀ ਮਹਾ ਜਿੱਤ ਆ। ਜਿਵੇਂ ਥੁੱਕਿਆ ਤੇ ਥੁੱਕ ਕੇ ਚੱਟਣਾ ਪਿਆ, ਉਹ ਗੱਲ ਆ। ਜਿੱਤ ਅੱਜ ਇਹ ਬਹੁਤ ਵੱਡੀ ਜਿੱਤ ਹੋਈ ਆ ਤੇ ਇਹ ਸਾਬਤ ਹੋ ਗਿਆ ਕਿ ਲੋਕ ਸਭ ਤੋਂ ਵੱਡੇ ਆ, ਲੋਕ ਸਭ ਤੋਂ ਵੱਡੀ ਤਾਕਤ ਆ। ਕੋਈ ਪੁਲਿਸ ਵੱਡੀ ਨਹੀਂ, ਕੋਈ ਫੌਜ ਵੱਡੀ ਨਹੀਂ, ਕੋਈ political ਪਾਰਟੀਆਂ ਵੱਡੀਆਂ ਨਹੀਂ, ਕੋਈ ਸਰਕਾਰ ਨਹੀਂ। ਲੋਕ ਜੇ ਆਈ ਤੇ ਆ ਜਾਣ ਬਹੁਤ ਕੁਝ ਕਰਾ ਦਿੰਦੇ ਆ। ਇਹ ਲੋਕ ਸੰਘਰਸ਼ ਦੀ ਬਹੁਤ ਵੱਡੀ ਜਿੱਤ ਆ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।